ਹਾਲੇਲੂਇਆ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਜਿੱਦਾਂ ਕਿ ਪਰਮੇਸ਼ਰ ਦਾ ਵਚਨ ਸਾਨੂੰ ਮੱਤੀ ਪੰਜ ਦੀ ਅਠੱਤੀ ਵਿੱਚ ਇਹ ਦੱਸਦਾ ਹੈ, ਤੁਸਾਂ ਸੁਣਿਆ ਹੈ ਜੋ ਕਿਹਾ ਗਿਆ ਸੀ ਕਿ ਅੱਖ ਦੇ ਬਦਲੇ ਅੱਖ ਅਤੇ ਦੰਦ ਦੇ ਬਦਲੇ ਦੰਦ। ਪਰ ਮੈਂ ਤੁਹਾਨੂੰ ਆਖਦਾ ਹਾਂ ਜੋ ਦੁਸ਼ਟ ਦਾ ਸਾਹਮਣਾ ਨਾ ਕਰਨਾ, ਸਗੋਂ ਜੇ ਕੋਈ ਤੇਰੀ ਸੱਜੀ ਗੱਲ੍ਹ ਉੱਤੇ ਚਪੇੜ ਮਾਰੇ, ਤੂੰ ਦੂਈ ਵੀ ਉਹਦੇ ਵੱਲ ਭੁਆ ਦੇ। ਹਾਲੇਲੂਇਆ। ਇਹਦੇ ਵਿੱਚ ਜਦੋਂ ਪਰਮੇਸ਼ਰ ਸਾਨੂੰ ਇਹ ਸਿਖਾਉਂਦੇ ਆ ਕਿ ਜਦੋਂ ਤੇਰੀ ਕੋਈ ਇੱਕ ਗੱਲ੍ਹ 'ਤੇ ਚਪੇੜ ਮਾਰੇ, ਤੂੰ ਦੂਸਰੀ ਵੀ ਉਹਦੇ ਵੱਲ ਕਰ ਦੇ, ਭਾਵ ਕਿ ਜੇ ਤੇਰਾ ਕੋਈ ਨੁਕਸਾਨ ਕਰਦਾ ਆ ਜਾਂ ਤੇਰੀ ਬੇਇੱਜ਼ਤੀ ਕਰਦਾ ਆ, ਤੁਸੀਂ ਉਹਨੂੰ ਲਾਈਟਲੀ ਲਵੋ। ਤੁਸੀਂ ਕਹੋ, ਜੇ ਤੂੰ ਕੁਛ ਹੋਰ ਕਹਿਣਾ ਚਾਹੁੰਦਾ ਤਾਂ ਕਹਿ ਦੇ। ਇਹਦਾ ਮਤਲਬ ਪਰਮੇਸ਼ਰ ਸਾਨੂੰ ਇਹ ਨਹੀਂ ਸਿਖਾਉਂਦੇ ਕਿ ਅਸੀਂ ਕਿਸੇ ਦੇ ਸਾਹਮਣੇ ਕਮਜ਼ੋਰ ਬਣੀਏ ਜਾਂ ਕਿਸੇ ਦੀ ਸਹੀ ਜਾਈਏ, ਪਰ ਪਰਮੇਸ਼ਰ ਕਹਿੰਦੇ ਦੁਸ਼ਟ ਲੋਕ ਐਦਾਂ ਦੇ ਹੁੰਦੇ ਆ ਕਿ ਤੁਸੀਂ ਉਹਨਾਂ ਦਾ ਸਾਹਮਣਾ ਹੀ ਨਾ ਕਰਨਾ। ਇਹਦਾ ਮਤਲਬ ਇਹ ਆ ਕਿ ਤੁਸੀਂ ਉਹਨਾਂ ਵਰਗੇ ਨਾ ਬਣ ਜਾਣਾ। ਇਹਦਾ ਮਤਲਬ ਇਹ ਨਹੀਂ ਆ ਕਿ ਪਰਮੇਸ਼ਰ ਸਾਨੂੰ ਕਮਜ਼ੋਰ ਬਣਾਉਣਾ ਚਾਹੁੰਦੇ ਆ ਜਾਂ ਅਸੀਂ ਬਹੁਤ ਜ਼ਿਆਦਾ ਹੀ ਹਲੀਮ ਹੋ ਗਏ ਹਾਂ ਜਾਂ ਅਸੀਂ ਬਹੁਤ ਜ਼ਿਆਦਾ ਦੂਸਰੇ ਦੇ ਸਾਹਮਣੇ ਨੀਵੇਂ ਹੋ ਗਏ ਹਾਂ। ਇਹਦਾ ਮਤਲਬ ਇਹ ਨਹੀਂ ਆ, ਪਰ ਇਹਦਾ ਮਤਲਬ ਇਹ ਆ ਕਿ ਪਰਮੇਸ਼ਰ ਦਾ ਵਚਨ ਸਾਨੂੰ ਸਾਫ਼-ਸਾਫ਼ ਦੱਸਦਾ ਆ ਕਿ ਕਦੇ ਵੀ ਦੁਸ਼ਟ ਲੋਕਾਂ ਦਾ ਸਾਹਮਣਾ ਨਾ ਕਰੋ, ਕਿਉਂਕਿ ਤੁਸੀਂ ਉਹਨਾਂ ਵਰਗੇ ਨਹੀਂ ਆ। ਤੁਸੀਂ ਦੁਸ਼ਟ ਦਾ ਮੁਕਾਬਲਾ ਕਰਕੇ ਤੁਸੀਂ ਦੁਸ਼ਟਾਂ ਦੇ ਵਰਗੇ ਹੀ ਬਣ ਜਾਣਾ। ਪਰਮੇਸ਼ਰ ਦਾ ਵਚਨ ਸਾਨੂੰ ਕਹਿੰਦਾ ਕਿ ਸ਼ੈਤਾਨ ਦਾ ਸਾਹਮਣਾ ਕਰੋ। ਸ਼ੈਤਾਨ ਦਾ ਸਾਹਮਣਾ ਅਸੀਂ ਆਪਣੀਆਂ ਪ੍ਰਾਰਥਨਾਵਾਂ, ਦੁਆਵਾਂ, ਆਪਣੀ ਆਰਾਧਨਾ ਦੇ ਨਾਲ ਕਰਨਾ ਆ, ਪਵਿੱਤਰ ਆਤਮਾ ਦੇ ਨਾਲ ਭਰ ਕੇ ਕਰਨਾ। ਪਰ ਇਸ ਸੰਸਾਰ ਦੇ ਵਿੱਚ ਬਹੁਤ ਲੋਕ ਦੁਸ਼ਟ ਲੋਕ ਆ ਜੋ ਸਾਡੇ ਨਾਲ ਡਿਬੇਟ ਕਰਦੇ ਆ, ਜੋ ਸਾਡੇ ਨਾਲ ਬਹਿਸਬਾਜ਼ੀ ਕਰਦੇ ਆ। ਅਸੀਂ ਉਹਨਾਂ ਦੇ ਲਈ ਸਿਰਫ ਪ੍ਰਾਰਥਨਾ ਕਰਨੀ, ਉਹਨਾਂ ਦੇ ਨਾਲ ਨਾ ਬਹਿਸ ਕਰਨੀ ਆ, ਨਾ ਅਸੀਂ ਵਾਇਲੈਂਸ ਕਰਨਾ, ਨਾ ਅਸੀਂ ਨਾ ਅਸੀਂ ਕੋਈ ਹਿੰਸਾ ਕਰਨੀ, ਨਾ ਉਹਨਾਂ ਦੇ ਨਾਲ ਲੜਾਈ ਕਰਨੀ, ਕਿਉਂਕਿ ਪਰਮੇਸ਼ਰ ਦਾ ਵਚਨ ਸਾਨੂੰ ਸਾਫ਼-ਸਾਫ਼ ਦੱਸਦਾ ਕਿ ਤੂੰ ਦੁਸ਼ਟ ਦਾ ਸਾਹਮਣਾ ਨਾ ਕਰ, ਭਾਵ ਦੁਸ਼ਟ ਲੋਕਾਂ ਦਾ ਸਾਹਮਣਾ ਨਾ ਕਰੋ। ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ।